ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਿਸਾਖੀ ਮੇਲਾ 4, 5, 6 ਅਪ੍ਰੈਲ ਨੂੰ ਹੋਣ ਜਾ ਰਿਹਾ ਹੈ। ਕਿੱਥੇ ਹੋਣ ਜਾ ਰਿਹਾ, ਕਿੱਥੇ ਕੀ ਹੋਣ ਜਾ ਰਿਹਾ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ।
ਵਿਸਾਖੀ ਮੇਲਾ 4, 5, 6 ਅਪ੍ਰੈਲ ਨੂੰ ਹੋਣ ਜਾ ਰਿਹਾ ਜੀ ਸਾਂਝੇ ਘਰ ਦੇ ਵਿੱਚ। ਤੇ ਅੱਜ ਅਸੀਂ ਜਿਹੜੀ ਪਾਰਕ 'ਚ ਖੜੇ ਹਾਂ, ਅਸਲ 'ਚ ਇਹ ਦਿਖਾਉਣ ਜਾ ਰਹੇ ਹਾਂ ਕਿ ਇਸ ਪਾਰਕ 'ਚ ਕੀ ਹੋਣ ਜਾ ਰਿਹਾ ਵਿਸਾਖੀ ਮੇਲੇ ਨੂੰ।
ਬਿਲਕੁਲ ਜੀ, ਇਹ ਐਂਟਰੈਂਸ ਹੋਵੇਗੀ ਪਾਰਕ ਦੀ, ਜਿਸ ਪਾਰਕ ਦੇ ਵਿੱਚ ਆਪਾਂ ਸਾਡੇ ਜਿਹੜੇ ਵੈਂਡਰਸ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਦੀਆਂ ਬਹੁਤ ਹੀ ਖੂਬਸੂਰਤ ਸਟਾਲਾਂ ਲਾਉਂਦੇ ਨੇ, ਉਹ ਇਸ ਜਗ੍ਹਾ ਤੇ ਸਟਾਲਾਂ ਲੱਗਣਗੀਆਂ।
ਹਾਂਜੀ,
ਕੁੱਲ ਮਿਲਾ ਕੇ ਸਾਰੀ ਜਿਹੜੀ ਪਾਰਕ ਦੀ ਆਲੇ ਦੁਆਲੇ ਦੀ ਬਾਉਂਡਰੀ ਹੈ, ਇੱਧਰ ਦੀ ਬਾਉਂਡਰੀ ਹੈ, ਪਰਲੇ ਪਾਸੇ ਛੋਟੀ ਪਾਰਕ ਹੈ, ਉੱਥੇ ਸਾਰੇ ਤੇ ਨਾਲ ਟੈਂਟ ਵੀ ਲੱਗਿਆ ਹੋਊਗਾ ਇਹਦੇ ਵਿੱਚ।
ਇਹ ਸਾਰੇ ਦੇ ਵਿੱਚ ਸਟਾਲਾਂ ਨੇ, ਹਨਾ?
ਖਾਸ ਕਰਕੇ ਕੋਸ਼ਿਸ਼ ਕਰਾਂਗੇ ਕਿ ਧੁੱਪ ਤੋਂ ਬਚਾਇਆ ਜਾ ਸਕੇ। ਤੇ ਜਿਹੜੀ ਸਭ ਤੋਂ ਖੂਬਸੂਰਤ ਚੀਜ਼ ਇਸ ਮੇਲੇ ਦੀ ਹੋਵੇਗੀ, ਉਹ ਹੋਵੇਗੀ ਉਹ ਪੁਰਾਤਨ ਸੰਗੀਤ ਜਿਹੜਾ ਸਾਡਾ ਵੰਨਗੀਆਂ ਨੇ, ਢਾਡੀਆਂ ਦੀ ਵੰਨਗੀ ਹੈ, ਸਰੰਗੀ ਨਾਲ, ਲਗੋਜਿਆਂ ਨਾਲ, ਤੇ ਜਾਂ ਜਿਹੜੇ ਪੁਰਾਤਨ ਸਿੱਠਣੀਆਂ ਜਾਂ ਲੋਕ ਗੀਤ ਨੇ। 5 ਤਰੀਕ ਨੂੰ ਸ਼ਾਮ ਨੂੰ ਦੁਪਹਿਰ ਤੋਂ ਬਾਅਦ ਤੇ ਇਵੇਂ 6 ਤਰੀਕ ਨੂੰ ਦੁਪਹਿਰ ਤੋਂ ਬਾਅਦ ਉਹ ਜਿਹੜਾ ਪ੍ਰੋਗਰਾਮ ਹੋਵੇਗਾ, ਉਹ ਪ੍ਰੋਗਰਾਮ ਵੀ ਇੱਥੇ ਇਸ ਸਟੇਜ ਤੇ ਹੋਵੇਗਾ।
ਹਾਂਜੀ,
ਮੈਂ ਜਸ਼ਨ ਨੂੰ ਕਹੂੰਗਾ ਕਿ ਸਟੇਜ ਜ਼ਰੂਰ ਇੱਕ ਵਾਰ ਦਿਖਾ ਦਿਓ। ਆਹ ਜਿਹੜੀ ਸਟੇਜ ਆ ਜੀ, ਇਹ ਸਾਡੀ ਸਾਂਝੇ ਘਰ ਦੀ ਇੱਕ ਪਰਮਾਨੈਂਟ ਸਟੇਜ ਆ, ਜਿੱਥੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ। ਇਸ ਸਟੇਜ ਤੇ ਹੀ ਉਹ ਪ੍ਰੋਗਰਾਮ ਹੋਵੇਗਾ ਔਰ ਉਹ
ਪ੍ਰੋਗਰਾਮ 2 ਦਿਨ ਹੋਣਗੇ, 5 ਤੇ 6 ਤਰੀਕ ਨੂੰ।
ਬਿਲਕੁਲ, ਔਰ ਇੱਥੇ ਹੀ ਤੁਸੀਂ ਖੜ੍ਹ ਕੇ ਬੈਠ ਕੇ ਇੱਕ ਮੇਲੇ ਦੀ ਤਰ੍ਹਾਂ ਹੀ ਉਸ ਪ੍ਰੋਗਰਾਮ ਦਾ ਆਨੰਦ ਮਾਣੋਗੇ।
ਐਗਜ਼ੀਬਿਸ਼ਨ ਤੇ ਮੇਲਾ। ਹਾਂ,
ਤੇ ਜਿਹੜੀਆਂ ਐਗਜੀਬਿਸ਼ਨ ਦੀਆਂ ਸਟਾਲਾਂ ਨੇ, ਉਹ ਲਗਭਗ ਬੁੱਕ ਹੋ ਚੁੱਕੀਆਂ ਨੇ, ਇੱਕ ਦੋ ਕੁ ਰਹਿੰਦੀਆਂ ਨੇ ਜੇ ਕੋਈ ਸਟਿਲ ਇੰਟਰਸਟਿਡ ਹੋਵੇ, ਨਹੀਂ ਤਾਂ ਸਾਨੂੰ ਪਤਾ ਕਿ ਉਹ ਐਂਡ ਵਾਲੇ ਦਿਨ ਤੱਕ ਬੜੇ ਆਰਾਮ ਨਾਲ ਬੁੱਕ ਹੋ ਜਾਣੀਆਂ ਨੇ।
ਹਾਂਜੀ ਹਾਂਜੀ ਹਾਂਜੀ,
ਪਰ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਸੀ ਜੀ। ਆਓ ਸਾਰੇ ਰਲ ਮਿਲ ਕੇ ਇੱਕ ਸਾਂਝੀਵਾਲਤਾ ਦੇ ਮਾਹੌਲ ਨੂੰ ਮੁੜ ਸੁਰਜੀਤ ਕਰੀਏ, ਇਕੱਠੇ ਹੋਈਏ, ਈਵੈਂਟ ਦਾ ਆਨੰਦ ਵੀ ਮਾਣੀਏ, ਮੇਲੇ ਦਾ ਆਨੰਦ ਵੀ ਮਾਣੀਏ ਤੇ ਇੱਕ ਦੂਜੇ ਨੂੰ ਮਿਲੀਏ ਵੀ, ਆਪਣੀਆਂ ਸਾਂਝਾਂ ਨੂੰ ਗੂੜ੍ਹਾ ਕਰੀਏ।
ਸਾਂਝਾਂ ਇੱਕ ਦੂਜੇ ਦੇ ਨਾਲ ਹੋਰ ਵਧਾਈਏ, ਹਨਾ?
ਬਿਲਕੁਲ, ਆਪਣੇ ਯਾਰਾਂ ਦੋਸਤਾਂ ਨੂੰ ਸੁਨੇਹਾ ਦੇ ਕੇ ਇਸ ਮੇਲੇ ਦੇ ਵਿੱਚ ਆਪਣਾ ਮੇਲ ਮਿਲਾਪ ਵੀ ਵਧਾਓ ਤੇ ਇਸ ਮੇਲੇ ਦਾ ਹਿੱਸਾ ਵੀ ਬਣੋ।
ਹਾਂ,
ਹੋਰ ਵੀ ਕਿਸੇ ਕਿਸਮ ਦਾ ਕੋਈ ਸੁਝਾਅ, ਕੋਈ ਸਪੋਰਟ ਤੁਸੀਂ ਮੇਲੇ ਨੂੰ ਕਰ ਸਕਦੇ ਹੋ। ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।